ਹਾਂਜੀ, ਆ ਗਈ ਸੀਗੀ ਮੈਂ ਆਂਗਣਵਾੜੀ ਚੋਂ ਘਰੇ ਤੇ ਆ ਕੇ ਫਿਰ ਮੈਂ ਆਉਣ ਸਾਰ ਝਾੜੂ ਲਾਉਣ ਲੱਗ ਗਈ। ਝਾੜੂ ਲਾ ਕੇ ਫਿਰ ਮੈਂ ਸਾਡੇ ਵਾਲੇ ਕਮਰੇ 'ਚ ਤੇ ਰਸੋਈ 'ਚ ਪੋਚਾ ਲਾ ਕੇ ਆਈ ਤੇ ਰਸੋਈ ਮੈਂ ਸੁਬਾਹ ਸਾਫ਼ ਕਰ ਗਈ ਸੀ, ਭਾਂਡੇ ਵੀ ਮਾਂਜ ਗਈ ਸੀਗੀ। ਤੇ ਹੁਣ ਮੈਂ ਦੋ ਕੁ ਮਿੰਟ ਬੈਠ ਗਈ ਸੀਗੀ, ਪਸੀਨਾ ਸੁਕਾਉਣ ਲੱਗ ਗਈ ਸੀਗੀ। ਤੇ ਬਾਕੀ ਆਪਣੇ ਸਾਰੇ ਕੰਮ ਹੋਏ ਪਏ। ਅੱਜ ਮੈਂ ਧੋਣੇ ਹੈਗੇ ਕੱਪੜੇ, ਕੱਲ੍ਹ ਵੀ ਨਹੀਂ ਮੈਥੋਂ ਧੋਤੇ ਗਏ ਕਿਉਂਕਿ ਕੋਫਤੇ ਬਣਾਉਣ ਲੱਗ ਗਈ, ਉਹਨਾਂ 'ਤੇ ਕਾਫੀ ਟਾਈਮ ਲੱਗ ਗਿਆ ਤੇ ਤਾਂ ਕਰਕੇ ਫਿਰ ਮੈਂ ਦੁੱਧ ਵੀ ਲੈਣ ਜਾਣਾ ਸੀਗਾ, ਇਸ ਕਰਕੇ ਫਿਰ ਮੈਂ ਕੱਪੜੇ ਧੋਤੇ ਜੀ। ਅੱਜ ਵੀ ਮੈਂ ਟਾਈਮ ਵਿੱਚੋਂ ਕੱਢ ਕੇ ਅੱਧਾ ਕੁ ਘੰਟਾ ਮੈਂ ਜਾਊਂਗੀ ਗੱਡੀ ਸਿੱਖਣ। ਤੇ ਕੱਲ੍ਹ ਦਾ ਮੈਨੂੰ ਵਧੀਆ ਚਾਅ ਚੜ੍ਹਿਆ ਪਿਆ ਵੀ ਮੈਂ ਥੋੜ੍ਹੀ ਮੋਟੀ ਗੱਡੀ ਚਲਾ ਚਲਾਈ ਹੈਗੀ ਤੇ ਆਪਾਂ ਸਿੱਖ ਲਾਂਗੇ ਹੌਲੀ ਹੌਲੀ। ਕੋਈ ਵੀ ਕੰਮ ਹੈ ਨਾ ਮੁਸ਼ਕਿਲ ਨਹੀਂ ਹੁੰਦਾ ਗਾ ਜਦੋਂ ਸਾਰੇ ਤੁਹਾਡੇ ਨਾਲ ਖੜ੍ਹੇ ਹੋਣ। ਮੇਰੇ ਜਵਾਕ ਵੀ ਮੇਰੀ ਫੁੱਲ ਸਪੋਰਟ ਕਰਦੇ ਹੈਗੇ ਤੇ ਨਵੀ ਦੇ ਡੈਡੀ ਵੀ ਤੇ ਬਾਕੀ ਭੈਣ ਭਰਾ ਵੀ ਬਹੁਤ ਜ਼ਿਆਦਾ ਸਾਥ ਦਿੰਦੇ ਹੈਗੇ। ਤੇ ਇਸ ਕਰਕੇ ਬੰਦੇ ਨੂੰ ਇੱਕ ਹੌਸਲਾ ਅਫਜ਼ਾਈ ਦੀ ਲੋੜ ਹੁੰਦੀ ਹੈਗੀ ਵੀ ਤੂੰ ਇਹ ਚੀਜ਼ ਕਰ ਸਕਦਾ, ਜਿਹੜੇ ਵੀ ਕੰਮ ਨੂੰ ਆਪਾਂ ਹੱਥ ਪਾਉਂਦੇ ਹੈਗੇ ਵੀ ਇਹ ਤੂੰ ਕੰਮ ਕਰ ਸਕਦਾ, ਵੀ ਤੂੰ ਕਰ। ਤੇ ਆਪ ਨੂੰ ਵੀ ਬੰਦੇ 'ਚ ਆਪਣੇ 'ਚ ਵੀ ਹਿੰਮਤ ਹੋਣੀ ਚਾਹੀਦੀ ਹੈਗੀ ਵੀ ਆਪਾਂ ਇਹ ਕੰਮ ਕਰ ਸਕਦੇ ਹੈਗੇ। ਤੇ ਇਸ ਕਰਕੇ ਹੁਣ ਮੈਂ ਕੱਪੜੇ ਧੋਊਂਗੀ ਪਹਿਲਾਂ ਤੇ ਫਿਰ ਮੈਂ ਆਪਣੇ ਬਾਅਦ ਦੇ ਬਾਕੀ ਦੇ ਕੰਮ ਬਾਅਦ ਵਿੱਚ ਕਰੂੰਗੀ। ਧਰ ਲਈ ਚਾਹ ਆ, ਮੈਥੋਂ ਨਾ ਮਲਾਈ ਥੋੜ੍ਹੀ ਜਿਹੀ ਡਿੱਗ ਪਈ ਇਹਦੇ 'ਚ ਕਿਉਂਕਿ ਧਾਮੇ ਤੋਂ ਲਾਹੁਣ ਵਾਲੀ ਸੀਗੀ ਮਲਾਈ ਹਜੇ, ਤੇ ਮੈਂ ਕਿਹਾ ਚੱਲ ਕੋਈ ਨਹੀਂ। ਤੇ ਇੱਧਰ ਆਪਣੀ ਬਣੀ ਜਾਂਦੀ ਹੈ ਚਾਹ। ਚਾਹ ਤਾਂ ਬਣਾਈ ਹੈ ਕਿਉਂਕਿ ਮੇਰੀ ਭਾਣਜੀ ਤੇ ਮੇਰੀ ਭੈਣ ਆਏ ਹੈਗੇ, ਮਿਲਾਉਂਦੀ ਹਾਂ ਮੈਂ ਉਹਦੇ ਨਾਲ ਵੀ ਤੁਹਾਨੂੰ। ਦੇਖੋ ਸਾਡੀ ਦੋਤੀ ਆਈ ਹੈਗੀ। ਆ ਸੀ ਆ ਸੀ ਆ ਸੀ ਚੀਚੀ। ਆਏ ਕਰਦੇ ਆਏ ਕਰਦੇ ਬਾਏ,
ਆਏ ਕਰਦੇ, ਬਾਏ ਕਰਦੇ, ਬਾਏ।
ਸਤਿ ਸ਼੍ਰੀ ਅਕਾਲ ਕਰ ਦੇ।
ਸਤਿ ਸ਼੍ਰੀ ਅਕਾਲ ਕਰਦੇ।
ਏ ਦੇਖੀ ਦੇਖੀ,
ਆਏ ਦੇਖੋ ਸਤਿ ਸ਼੍ਰੀ ਅਕਾਲ ਕਰੀ ਛੋਟੀ ਜਿਹੀ ਹੈ ਨਾ।
ਫੇਰ ਕਰੋ ਆਏ ਆਏ। ਸਤਿ ਸ਼੍ਰੀ ਅਕਾਲ, ਬਾਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਪ ਦੇਖੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੇ ਸੋਨੇ।
ਕਰਦੇ
ਇੱਧਰ ਆ ਚੀ ਨੋਨੇ।
ਹੈ। ਕੀ ਖਾਂਦਾ ਜੱਪ ਹੈ? ਚੀਜ਼ੀਆਂ ਕਹਿੰਦੇ ਮੈਨੂੰ ਦੇ ਦਿਆ ਦੇ
ਓਏ ਓਏ, ਹੱਥ ਨਹੀਂ ਲਾਉਣ ਦਿੰਦਾ ਇਹ।
ਲੈ ਮੈਨੂੰ ਦੇ
ਚਟਾ ਦੇ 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 ਜੱਪ ਦੀ ਤੂੰ ਚੀਜੀ ਦੇ ਦੇ।
ਲਿਆ।
ਨਾਨੀ ਨੂੰ ਚੀਜੀ ਦੇ ਦੇ। ਹਾਏ ਹਾਏ ਹਾਏ, ਖੋਲੋ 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 ਖੋਲੋ। ਹਾਏ,
ਪੂਰਾ ਜ਼ੋਰ ਲਾਉਂਦੀ ਦੇਖੀ।
ਦਿੰਦਾ।
ਲੈ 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 ਦੰਦੀ ਵਾੜ ਦੇ ਚੰਗਾ।
ਖਾ ਲਓ ਖਾ ਲਓ ਖਾ ਲਓ। ਹਾਏ ਹਾਏ
ਅੱਕ ਕੇ ਦੰਦੀ ਵੜਦੀ ਹਾਏ।
ਹਾਏ
ਚੀਚੀਆਂ ਲੈ ਲੈ, ਦੰਦੀਆਂ ਵੜਦੀ ਹੈ।
ਹਾਏ, ਦੰਦੀ ਵੱਢੀ ਨਹੀਂ ਆਂਦੀ। ਹਾਏ ਹਾਏ, ਅਮਰੂਦ ਸਮਝ ਕੇ ਖਾਂਦੀ ਆ ਤਾਂ ਦੰਦੀ ਨਹੀਂ ਵੱਢੀ ਆਂਦੀ।
ਜਪਦੀਪ, ਚੀਜ਼ੀ ਖਾਧੀ ਨਹੀਂ ਆਂਦੀ ਮੈਨੂੰ ਚੀਜ਼ੀ ਦੇਈ।
ਤੇ ਪੂਰੀ।
ਹੈਲੋ ਗੁੱਗੂ, ਕਿਵੇਂ ਭੈਣ? ਦੱਸੀ ਇਹਨਾਂ ਨੂੰ ਆਈ ਹੈ ਮੇਰੀ ਵੱਡੀ ਭੈਣ।
ਠੀਕ, ਵਧੀਆ।
ਇਹ ਮਿਲਣ ਆਏ ਹੈਗੇ ਸਾਨੂੰ। ਮੈਂ ਗਈ ਕਿਹਾ ਸੀਗਾ, ਗੱਗੂ ਆਈ ਹੋਈ ਸੀ, ਮੈਂ ਕਿਹਾ ਚੱਲ ਤੂੰ ਮੈਨੂੰ ਮਿਲ ਜਾ, ਮੈਨੂੰ ਤਾਂ ਕੋਈ ਲਿਆਉਣ ਵਾਲਾ ਹੈ ਨਹੀਂ, ਇਹਦੀ ਤਾਂ ਮੰਮੀ ਹੈਗੀ ਹੈ, ਚੱਲ ਮਿਲ ਗਏ।
ਜਪਦੀਪ, ਉਧਰ ਵੇਖੀ।
ਇੱਧਰ ਸਾਡਾ, ਇੱਧਰ ਸਾਡਾ ਜੱਪ ਵੀ ਆਇਆ, ਸਾਡਾ ਜੱਪ ਵੀ ਆਇਆ ਨਾ। ਪੈੜੀ ਵਾਲੀ ਹੈ, ਹੈਨਾ? ਦੇਖੀ, ਜੇ ਤੂੰ ਵੱਡੀ ਹੋ ਕੇ ਦੇਖੇਂਗੇ, ਨਾਨੀ ਤੂੰ ਮੈਨੂੰ ਭੈੜੀ ਕਹਿੰਦੀ ਸੀ। ਜ਼ੋਰ ਲਾ ਲਾ ਕੇ ਨਾ ਖਿੱਚਦੀ ਹੈ ਆਹ ਨਾਸਪਤੀ ਜੀ, ਦੱਬੂ ਗੋਸ਼ਾ ਬਾਲੀ ਭੈੜੀ। ਨਾਨੀ ਦੀ ਨਜ਼ਰ ਨਾ ਲੱਗ ਜੇ ਕੁੱਤੇ ਨੂੰ। ਸਿਆਣਾ ਵਾਲਾ ਇਹ, ਸਤਿ ਸ਼੍ਰੀ ਅਕਾਲ ਵੀ ਬੁਲਾਉਂਦਾ ਹੈ ਨਾ, ਹੈ ਸਤਿ ਸ਼੍ਰੀ ਅਕਾਲ ਵੀ ਬੁਲਾਉਂਦਾ।
ਸੱਚੀ ਗੱਲ ਕਹਿੰਦਾ।
ਬਾਲੀ ਸਿਆਣੀ ਹੈ। ਜਦੋਂ ਫੋਟੋ ਖਿੱਚਦੀ ਸੀ ਨਾ, ਮੈਂ ਚੰਗੀ ਤਰ੍ਹਾਂ ਝਾਕਦੀ ਸੀ ਇਹ। ਤੇ ਹੁਣ ਇਹ ਜਾਂਦੇ ਹੈਗੇ, ਜੀ ਲਵਾ ਕੇ ਜਾਂਦੇ ਆ ਸਾਡਾ ਇਹ। ਗੱਗੂ ਦੀ ਤਾਂ ਬਾਲੀ ਸੋਹਣੀ ਫੋਟੋ ਆਉਂਦੀ ਹੈਗੀ। ਜਾਨਾ ਨਾ ਤੂੰ ਨਾਨੀ ਦਾ ਜੀ ਲਵਾ ਕੇ ਜਾਈ ਜਾਨਾ ਗਾ। ਮਾਸੀ ਹੈਗੀ, ਚੱਕ ਲੈਣਾ ਵੀ ਨੇ, ਡਰਦੀ ਨਹੀਂ ਚੱਕਿਆ ਵਿਚਾਰੀ ਨੇ।
ਸਹੀ ਗੱਲ ਆ।
ਐ ਤਾਂ ਇਹ ਚੱਕ ਲੈਂਦੀ ਹੈ, ਪਰ ਇਹ ਜਵਾਕ ਫਿਰ ਇੰਨਾ ਨਹੀਂ ਨਾ ਹੁੰਦਾ।
ਉਹ ਬਾਚੀ ਕੋਲੇ ਜਾ ਲਿਆ।
ਆਹ ਦੇਖ ਗ੍ਰੇਸੀ, ਮਾਸੀ ਕਿੱਥੇ ਆ?
ਗਰੇਸੀ ਚੱਕ ਜਾਂਦੀ ਆ ਤਾਂ।
ਤੇਰਾ ਤਾਂ ਇਹਨੂੰ ਪਤਾ ਹੈਗਾ, ਦੇਖੀ।
ਜਾਂਦੀ ਵੀ ਮੰਮੀ ਕੋਲ ਹੀ ਹੈ।
ਹਾਂ, ਮਾਸੀ ਕਿੱਥੇ ਆ ਗ੍ਰੇਸੀ?
ਚਲੋ ਚੱਲੀਏ।
ਮਾਸੀ
ਚੁੱਪ, ਇਹ ਨਹੀਂ ਪਹਿਲੇ ਚੁੱਪ।
ਇਹ ਨਹੀਂ ਕਰਦੀ ਚੁੱਪ।
ਚੱਲ ਚੱਲੀਏ।
ਲੈ
ਉਧਰ ਚੱਕੀ ਆ ਸੇ ਮਿੱਡਾ ਬਣ ਜਾ, ਮਿੱਡਾ ਮਿੱਡਾ ਬਣੀ।
ਮਿੱਡਾ ਬਣੀ ਜੱਪ, ਮਿੱਡਾ ਬਣੀ ਜੱਪ, ਮਿੱਡਾ ਬਣੀ ਜੱਪ, ਦੇਖੀ ਇੱਧਰ।
ਇਹਦੇ ਚ ਨਹੀਂ ਗਾ।
ਇਹਦੇ ਵੱਲ ਨਹੀਂ ਕਰ, ਇਹੀ ਨਹੀਂ ਲੋਟ ਆਉਂਦੀ, ਡਰਦੀ ਨਹੀਂ ਦੇਖੀ ਜਮਾ ਇਹ।
ਇਹ ਤਾਂ ਹੈ ਕੀ ਆ ਇਹ?
ਹਾਂਜੀ, ਭੈਣ ਵਰਗੇ ਬਾਗੇ, ਭੈਣ ਦੀ ਕੁੜੀ ਵੀ ਆਈ ਸੀਗੀ ਤੇ ਜੱਪ ਵੀ ਆਈ ਸੀ, ਜੱਪਦੀਪ ਸਾਡੀ ਦੋਹਤਰੀ। ਤੇ ਜੀ ਲਵਾ ਕੇ ਵਗ ਗਈ। ਬਾਹਲੀ ਵਧੀਆ ਭੋਲੀ ਜੀ ਤੇ ਨਾ ਹੀ ਰੋਂਦੀ ਆ ਉਹ। ਵਧੀਆ ਆ ਗਈ ਸੀ, ਜਿਵੇਂ ਮੇਰੇ ਕੋਲ ਪਹਿਲੀ ਵਾਰ ਆਈ ਸੀ, ਪਹਿਲੀ ਵਾਰ ਚੱਕਿਆ ਮੈਂ ਉਹਨੂੰ ਤੇ ਵਧੀਆ ਆ ਗਈ ਮੇਰੇ ਕੋਲੇ। ਤੇ ਜਾਵੇ ਨਾ, ਜਦੋਂ ਜਾਣ ਲੱਗੇ ਉਹ ਮੈਂ ਚੜਾਉਣ ਗਈ ਸੀਗੀ ਤੇ ਮੇਰੇ ਕੋਲੇ ਵਾਰ-ਵਾਰ ਆ ਜੇ ਤੇ ਝਾਕੀ ਜਾਵੇ ਮੇਰੇ ਵੱਲ। ਫਿਰ ਉਹਦੀ ਮੰਮੀ ਕਹਿੰਦੀ ਚੱਲ ਚੱਲੀਏ ਕਹਿੰਦੀ, ਤੇ ਫਿਰ ਉਹਨਾਂ ਕੋਲੇ ਮਸਾਂ ਗਈ। ਬੱਚੇ ਤਾਂ ਪਿਆਰ ਦੇ ਹੁੰਦੇ ਹੈਗੇ, ਜਿਹੜਾ ਕੋਈ ਮੂੰਹ ਕਰਦਾ ਉਹਨਾਂ ਵੱਲ ਹੀ ਹੋ ਜਾਂਦੇ ਹੈਗੇ। ਤੇ ਚਲੋ ਜੀ, ਹੁਣ ਮੈਂ ਧੋਊਂਗੀ ਕੱਪੜੇ ਤੇ ਲੇਟ ਹੋ ਗਈ। ਕੱਪੜੇ ਧੋ ਕੇ ਫਿਰ ਕੋਈ ਦਾਲ ਸਬਜ਼ੀ ਦਾ ਵੀ ਦੇਖਣਾ, ਹੱਥ ਨੇ ਇਹ ਫਿਕਰ ਹੋ ਜਾਂਦਾ ਵੀ ਕੀ ਬਣਾਈਏ, ਕੀ ਬਣਾਈਏ।
ਕੱਪੜਿਆਂ ਦਾ ਢੇਰ ਲੱਗਿਆ ਪਿਆ, ਕੱਪੜੇ ਤਾਂ ਹੁਣ ਮੈਂ ਧੋ ਕੇ ਫੇਰ ਹੀ ਕੁਛ ਕਰੂੰਗੀ। ਅੱਜ ਮੈਥੋਂ ਗੱਡੀ ਸਿੱਖਣ ਨਹੀਂ ਜਾਇਆ ਗਿਆ ਗਾ, ਕਿਉਂਕਿ ਫਿਰ ਭੈਣ ਵਰਗੇ ਆ ਆ ਗਏ ਸੀਗੇ ਤਾਂ ਕਰਕੇ। ਤੇ ਨਹੀਂ, ਮੈਂ ਅੱਜ ਫੇਰ ਜਾਣਾ ਸੀਗਾ, ਅੱਧਾ ਘੰਟਾ ਜ਼ਰੂਰ ਲਾ ਕੇ ਆਉਣਾ ਸੀਗਾ। ਤੇ ਇੰਨੇ ਨਾਲ ਹੌਲੀ ਹੌਲੀ ਸਿੱਖ ਜੂੰਗੀ। ਚਲੋ ਹਾਂਜੀ, ਆਪਣੇ ਕੱਪੜੇ ਧੋ ਲਏ, ਕੱਪੜੇ ਵੀ ਮੇਰੇ ਵਾਹਵਾ ਸਾਰੇ ਸੀਗੇ ਧੋਣ ਵਾਲੇ। ਤੇ ਹੁਣ ਮੈਂ ਜਾਊਂਗੀ ਦੁੱਧ ਲੈਣ, ਕਿਉਂਕਿ ਅੱਜ ਵੀ ਨਵੀ ਦੇ ਡੈਡੀ ਕਹਿੰਦੇ ਆਪੇ ਲੈ ਆਈ ਦੁੱਧ, ਕਹਿੰਦੇ ਮੇਰੇ ਤੋਂ ਲਿਆਂਦਾ ਨਹੀਂ ਜਾਣਾ, ਕਹਿੰਦੇ ਮੈਂ ਲੇਟ ਆਊਂਗਾ ਥੋੜ੍ਹਾ ਜਿਹਾ। ਤੇ ਮੈਂ ਕਿਹਾ ਚਲੋ ਠੀਕ ਹੈ, ਟਾਈਮ ਨਾਲ ਉਹਨਾਂ ਨੇ ਦੱਸਤਾ। ਤੇ ਹੁਣ ਮੈਂ ਪਹਿਲਾਂ ਦੁੱਧ ਲੈ ਕੇ ਆਊਂਗੀ ਤੇ ਆ ਕੇ ਦਾਲ ਪਾਣੀ ਦੇਖੂੰਗੀ ਕੀ ਦਾਲ ਪਾਣੀ ਧਰੀਏ। ਤੇ ਕੱਲ੍ਹ ਤਾਂ ਮੈਂ ਕੋਫਤੇ ਬਣਾ ਲਏ ਸੀਗੇ, ਫਿਰ ਰੋਟੀ ਪਾਣੀ ਦਾ ਵੀ ਦੇਖਣਾ ਹਜੇ। ਅੱਜ ਵੀਡੀਓ ਵੀ ਮੇਰੇ ਤੋਂ ਜ਼ਿਆਦਾ ਬਣੀ ਨਹੀਂ, ਕਿਉਂਕਿ ਮੈਂ ਅੱਜ ਭੈਣ ਵਰਗੇ ਆਏ ਸੀ, ਉਹਨਾਂ ਨਾਲ ਗੱਲਾਂ ਕਰੀ ਗਈ। ਚਲੋ ਮੇਰੀ ਭਾਣਜੀ ਮਸਾਂ ਹੀ ਤੋਂ ਬਾਅਦ ਦੂਜੀ ਵਾਰ ਆਈ ਸੀਗੀ, ਤੇ ਮੈਂ ਕਿਹਾ ਫਿਰ ਗੱਲਾਂ ਬਾਤਾਂ ਵੀ ਕਰਨੀਆਂ ਹੁੰਦੀਆਂ ਹੀ ਬੰਦੇ ਨੇ ਹੈ ਨਾ, ਤੇ ਆਪਦਾ ਕੰਮ ਅਗਲੇ ਛੱਡ ਕੇ ਤੇ ਆਪਾਂ ਨੂੰ ਵੀ ਛੱਡਣਾ ਚਾਹੀਦਾ। ਕੱਪੜੇ ਅੱਜ ਮੈਂ ਲੇਟ ਹੀ ਧੋਤੇ ਹੈਗੇ। ਤੇ ਚਲੋ ਹੁਣ ਪਹਿਲਾਂ ਮੈਂ ਲਿਆਉਂਦੀ ਹੈਗੀ ਦੁੱਧ। ਹਾਂਜੀ, ਦੁੱਧ ਵੀ ਮੈਂ ਲੈ ਆਈ ਸੀਗੀ ਤੇ ਆਪਾਂ ਨੇ ਪੁਣ ਕੇ ਤੇ ਗਰਮ ਧਰਤਾ। ਤੇ ਇੱਧਰ ਮੈਂ ਧਰਨ ਲੱਗੀ ਸੀ ਸੇਵੀਆਂ। ਮੈਂ ਕਿਹਾ ਪਹਿਲਾਂ ਸੇਕ ਲਵਾ ਲਈਏ ਇਹਨਾਂ ਨੂੰ, ਭੁੰਨ ਲਈਏ। ਕੱਚੀਆਂ ਜਿਹੀਆਂ ਸੇਵੀਆਂ ਮੈਨੂੰ ਸਵਾਦ ਨਹੀਂ ਲੱਗਦੀਆਂ, ਤੇ ਮਤਲਬ ਵੀ ਸੇਕ ਜਿਹਾ ਲਵਾ ਕੇ ਜਦੋਂ ਬਰਾਊਨ ਜਿਹੀਆਂ ਹੋ ਜਾਂਦੀਆਂ ਫਿਰ ਮੈਂ ਧਰਦੀ ਹੁੰਦੀ ਹਾਂ। ਆਹ ਸੇਵੀਆਂ ਵਾਸਤੇ ਦੁੱਧ ਤੇ ਪਾ ਲੂੰਗੀ ਮੈਂ ਸੇਵੀਆਂ, ਤੇ ਪਹਿਲਾਂ ਆਪਾਂ ਭੁੰਨ ਲਈਏ ਇਹਨਾਂ ਨੂੰ। ਹਾਂਜੀ, ਅੱਜ ਮੈਥੋਂ ਨਾ ਵੀਡੀਓ ਐਡਿਟ ਨਹੀਂ ਹੋਈ, ਨਾ ਹੀ ਜ਼ਿਆਦਾ ਬਣੀ ਸੀਗੀ। ਤੇ ਹੁਣ ਮੈਂ ਰਾਤ ਨੂੰ ਬਣਾ ਕੇ ਪਾਉਂਗੀ ਵੀਡੀਓ ਸਾਰੀ ਕੰਪਲੀਟ ਕਰਕੇ, ਤੇ ਫਿਰ ਸੁਬਾਹ ਅਪਲੋਡ ਕਰ ਦੂੰਗੀ ਆਂਗਣਵਾੜੀ 'ਚ ਜਾਣ ਤੋਂ ਪਹਿਲਾਂ। ਤੇ ਅੱਜ ਜਿਹੜਾ ਆਪਣਾ ਬਲੌਗ ਨਹੀਂ ਆ ਸਕਦਾ ਗਾ, ਸ਼ਾਮ ਨੂੰ ਪਾਉਂਦੀ ਹਾਂ ਪਹਿਲਾਂ ਤਾਂ ਮੈਂ ਬਲੌਗ। ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰਾਂਗੇ ਤੇ ਫਿਰ ਮਿਲਦੇ ਆਂਗੇ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ ਤੇ ਮਤਲਬ ਸ਼ੇਅਰ ਕਰਦੇ ਆ ਜਿਹੜੇ, ਤੇ ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਹਾਂਜੀ, ਇੱਕ ਦਿਨ ਆਪਾਂ ਬੈਠ ਕੇ ਸਾਰਿਆਂ ਦਾ ਧੰਨਵਾਦ ਕਰਾਂਗੇ। ਨਾਲੇ ਵੈਸੇ ਵੀ ਮੈਂ ਹਰ ਰੋਜ਼ ਕਰਦੀ ਹਾਂ ਧੰਨਵਾਦ ਤੁਹਾਡਾ, ਤੇ ਸਾਰਿਆਂ ਦੇ ਕਮੈਂਟਾਂ ਦੇ ਮੈਂ ਜਵਾਬ ਦੇਵਾਂਗੀ। ਕਿਹੜੇ ਦਿਨ ਤੁਸੀਂ ਫ੍ਰੀ ਹੋਵੋਗੇ ਸਾਰੇ ਸਾਰੇ ਜਾਂ ਤਾਂ ਕਮੈਂਟ ਕਰਕੇ ਦੱਸਿਓ ਜਾਂ ਲਾਈਕ ਕਰਕੇ ਦੱਸਿਓ। ਫਿਰ ਜਿੰਨੇ ਲਾਈਕ ਹੋਣਗੇ ਮੈਨੂੰ ਪਤਾ ਲੱਗ ਜੂਗਾ। ਤੇ ਪਰ ਫਿਰ ਵੀ ਉਹਨਾਂ ਜਿੰਨਾ ਚਿਰ ਤੁਸੀਂ ਕਮੈਂਟ ਨਹੀਂ ਕਰਦੇ ਉਨਾ ਚਿਰ ਮੈਨੂੰ ਪਤਾ ਹੀ ਨਹੀਂ ਲੱਗਣਾ ਗਾ। ਤੇ ਫਿਰ ਆਪਾਂ ਲਾਈਵ ਹੋ ਕੇ ਫਿਰ ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਵੀ ਦੇਵਾਂਗੀ ਤੇ ਤੁਹਾਡਾ ਧੰਨਵਾਦ ਵੀ ਕਰੂੰਗੀ ਸਪੈਸ਼ਲ।